ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਆ, ਬੜਾ ਸੈਂਸਿਟਿਵ ਮਸਲਾ ਕੱਲ੍ਹ ਦਾ ਤੇ ਪਿਛਲੇ 15 ਦਿਨ ਦਾ ਪਾਇਲ ਹਲਕੇ 'ਚ ਚੱਲ ਰਿਹਾ। ਕੱਲ੍ਹ ਜੋ ਪਾਇਲ 'ਚ ਵਾਪਰਿਆ, ਉਹ ਕਦੇ ਨਹੀਂ ਸੀ ਵਾਪਰਿਆ। ਇੱਕ ਲੇਡੀਜ਼ ਤੇ ਹਮਲਾ ਹੋਣਾ, ਜਿਹਨੂੰ ਅਸੀਂ ਗੁਰਬਾਣੀ 'ਚ ਮਾਂ ਨੂੰ ਉੱਚ ਦਾ ਦਰਜਾ ਦਿੰਦੇ ਹਾਂ, ਔਰਤ ਨੂੰ ਬੜਾ ਉੱਚਾ ਤੇ ਸੁੱਚਾ ਦਰਜਾ ਦਿੰਦੇ ਹਾਂ, ਉਹਦੇ ਤੇ ਇੱਕ ਲੇਡੀਜ਼ ਤੇ ਹਮਲਾ ਕਰਕੇ ਉਹਨੂੰ ਜ਼ਖਮੀ ਕਰਨਾ, DMC ਭੇਜਣਾ। ਤੇ ਦੂਸਰਾ ਜਿਹੜਾ ਵੱਡਾ ਲਾਅ ਐਂਡ ਆਰਡਰ ਪਾਇਲ ਹਲਕੇ 'ਚ ਜਮ੍ਹਾਂ ਹੀ ਖਤਮ, ਤਹਿਸ ਨਹਿਸ ਹੋ ਚੁੱਕਿਆ। ਲੈਂਡ ਮਾਫੀਆ ਭਾਰੀ ਹੋ ਚੁੱਕਿਆ ਵਾ। ਜ਼ਮੀਨਾਂ ਤੇ ਕਬਜ਼ੇ ਕਰਨ ਲਈ ਬਾਹਰੋਂ ਬੁਲਾ ਕੇ ਬੰਦੇ, ਕੌਣ ਕਰਾ ਰਿਹਾ, ਕਿਹਦੀ ਸ਼ਹਿ ਤੇ ਹੋ ਰਿਹਾ? ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਕੱਲ੍ਹ ਘਟਨਾਕ੍ਰਮ ਹੋਇਆ, ਗੋਲੀਆਂ ਚੱਲੀਆਂ ਨੇ ਦਿਨ ਦਿਹਾੜੇ, ਲੋਕ ਸਹਿਮੇ ਹੋਏ ਨੇ, ਔਰਤਾਂ ਡਰੀਆਂ ਹੋਈਆਂ ਨੇ, ਜਵਾਕ ਘਬਰਾਏ ਹੋਏ ਨੇ, ਵੀ ਇਹ ਜਿਹੜਾ ਕੱਲ੍ਹ ਲਾਅ ਐਂਡ ਆਰਡਰ ਤੇ ਵੱਡਾ ਸਵਾਲੀਆ ਨਿਸ਼ਾਨ ਲੱਗਿਆ, ਇਹਦਾ ਕੌਣ ਜ਼ਿੰਮੇਵਾਰ ਹੈ ਤੇ ਕਿਹਦੀ ਸ਼ਹਿ ਤੇ ਹੋਇਆ, ਕਿਹਨੇ ਕਰਾਇਆ? ਇਹ ਪੁਲਿਸ ਪ੍ਰਸ਼ਾਸਨ ਨੂੰ ਇੱਕ ਕੁਐਸਚਨ ਮਾਰਕ ਲੱਗ ਗਿਆ ਵੀ ਇਹ ਦੱਸਣ ਕਿਹਦੇ ਕਹੇ ਤੇ ਹੋਇਆ, ਕਿਹਨੇ ਕਰਾਇਆ। ਅਸੀਂ ਕਿਸੇ ਦੇ ਹੱਕ 'ਚ ਨਹੀਂ, ਕਿਸੇ ਦੇ ਵਿਰੋਧ 'ਚ ਨਹੀਂ। ਅਸੀਂ ਸਿਰਫ ਇਹ ਕਹਿ ਰਹੇ ਹਾਂ ਕਾਂਗਰਸ ਪਾਰਟੀ ਦੇ ਮਾਧਿਅਮ ਤੋਂ ਵੀ ਜਿਹੜਾ ਲਾਅ ਐਂਡ ਆਰਡਰ ਆ, ਤਹਿਸ ਨਹਿਸ ਹੋ ਗਿਆ। ਇੱਕ ਔਰਤ ਤੇ ਜ਼ਿਆਦਤੀ ਕੀਤੀ ਗਈ, ਇੱਕ ਬੱਚਿਆਂ ਤੇ ਜ਼ਿਆਦਤੀ ਕੀਤੀ ਗਈ, ਇੱਕ ਪਰਿਵਾਰ ਤੇ ਜ਼ਿਆਦਤੀ ਕੀਤੀ ਗਈ, ਉਹ ਬੜੀ ਨਿੰਦਣਯੋਗ ਹੈ ਤੇ ਅਸੀਂ ਉਹਦੀ ਭਰੇ ਸ਼ਬਦਾਂ 'ਚ, ਭਰੇ ਲਫ਼ਜ਼ਾਂ 'ਚ ਨਿੰਦਾ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੀ ਸ਼ਹਿ ਤੇ ਹੋਇਆ, ਜਿਹਦੇ ਕਰਕੇ ਹੋਇਆ, ਉਹ ਚਿਹਰੇ ਨੰਗੇ ਕੀਤੇ ਜਾਣ ਤੇ ਲੋਕਾਂ ਦੇ ਸਾਹਮਣੇ ਲਿਆਂਦੇ ਜਾਣ।
ਜਿਹੜੀ ਮੰਗ ਪੰਜਾਬ ਸਰਕਾਰ ਤੋਂ ਮੰਗ ਰਹੇ ਹੋ ਕਿ ਸੈਂਟਰ ਸਰਕਾਰ ਤੋਂ ਮੰਗ ਰਹੇ ਹੋ ਤੁਸੀਂ?
ਕਿਉਂਕਿ ਪੰਜਾਬ ਅੰਦਰ ਸਰਕਾਰ ਜਿਹੜੀ ਚੱਲ ਰਹੀ ਆ, ਉਹਨਾਂ ਤੋਂ ਅਸੀਂ ਮੰਗ ਕਰ ਰਹੇ ਹਾਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਤੁਹਾਡੀ ਜਿਹੜੇ ਦਾਅਵੇ ਨੇ ਵੀ ਲਾਅ ਐਂਡ ਆਰਡਰ ਠੀਕ ਆ, ਪੰਜਾਬ ਸਰਕਾਰ ਦਾ ਦਾਅਵਾ ਵੀ ਇਹ ਵਿਰੋਧੀ ਉਡਾ ਰਹੇ ਨੇ, ਆਹ ਲਾਅ ਐਂਡ ਆਰਡਰ ਕਿੱਥੇ, ਜਿੱਥੇ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ ਨੇ? ਕੌਣ ਇਹਦਾ ਜ਼ਿੰਮੇਵਾਰ ਆ, ਕੌਣ ਕਰਾ ਰਿਹਾ, ਕੌਣ ਇਹਦੇ ਪਿੱਛੇ ਆ? ਤੋਂ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ। ਜੋ ਵੀ ਹੈ ਉਹ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ, ਜੋ ਕਰਾ ਰਿਹਾ, ਜੋ ਕਰ ਰਿਹਾ। ਜੋ ਜਦੋਂ ਪਿਛਲੇ ਦਿਨਾਂ 'ਚ ਮੈਂ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਦੀ ਸੁਣੀ ਤੀ ਇੰਟਰਵਿਊ ਵੀ ਉਹਦੇ 'ਚ ਪਿਛਲੇ 20 ਸਾਲਾਂ ਦਾ ਕਬਜ਼ਾ, ਕਬਜ਼ਾ ਸਾਡੀ ਸਰਕਾਰ ਵੇਲੇ ਵੀ ਸੀ, ਅਸੀਂ ਨਹੀਂ ਕੁਛ ਕੀਤਾ। ਜਿਹੜਾ ਨੂੰ ਕੋਈ ਲਾਲਚ ਆ, ਜੇ ਕੋਈ ਕਿਸੇ ਦੇ ਪਿੱਛੇ ਸ਼ਹਿ ਤੇ ਕੁਛ ਹੋ ਰਿਹਾ, ਉਹ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਉਣਾ ਚਾਹੀਦਾ। ਮੈਂ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਨਿਰਪੱਖ ਜਾਂਚ ਕਰੋ, ਨਹੀਂ ਸਾਡੀ ਸਰਕਾਰ ਆਈ ਤੇ ਇੱਕ ਸਿੱਟ ਬਣਾਵਾਂਗੇ ਜਿਹਦੇ ਵਿੱਚ ਰੈਵਨਿਊ ਮਹਿਕਮੇ ਦਾ ਅਫਸਰ ਹੋਊਗਾ ਤੇ ਪੁਲਿਸ ਪ੍ਰਸ਼ਾਸਨ ਦਾ ਅਫਸਰ ਹੋਊ। ਨਹੀਂ ਉਦੋਂ ਅਸੀਂ ਦੁੱਧ ਦਾ ਦੁੱਧ ਕਰਾਂਗੇ, ਪਾਣੀ ਦਾ ਪਾਣੀ, ਤੇ ਕਿਹਨੇ ਕੀ ਕੀਤਾ, ਕਿਹਨੇ ਕਰਾਇਆ, ਕਿਹਦੇ ਸ਼ਹਿ ਤੇ ਹੋਇਆ।